ਕੀ ਹਾਲ ਨੇ ਜੱਲੇ?
ਠੀਕ ਹੈ, ਤੂੰ ਸੁਣਾ।
ਵਧੀਆ, ਠੀਕ ਆ ਮੈਂ ਤਾਂ ਭਰਾਵਾ, ਜਮਾਂ ਐਨ ਓਕੇ ਆ ਬਾਗੋ ਬਾਗ। ਮੈਨੂੰ ਤੂੰ ਠੀਕ ਜਾਂ ਨਹੀਂ ਲੱਗ ਰਿਹਾ ਓਏ, ਕੀ ਗੱਲ ਹੋ ਗਈ?
ਮੈਂ ਤਾਂ ਯਾਰ ਲੋਕਾਂ ਨੂੰ ਦੇਖ ਕੇ ਦੁਖੀ ਹਾਂ।
ਲੋਕਾਂ ਨੂੰ ਦੇਖ ਕੇ ਦੁਖੀ ਆ?
ਹਾਂ।
ਕੀ ਗੱਲ ਇਹੀ ਜੀ, ਕੀ ਗੱਲ ਹੋ ਗਈ?
ਗੱਲ ਤਾਂ ਐ ਵੀ ਉਹ ਦੁਖੀ ਕਾਹਤੋਂ ਨਹੀਂ ਆਪਣੀ ਜ਼ਿੰਦਗੀ 'ਚ ਐਵੇਂ।
ਲੋਕ?
ਹਾਂ।
ਉਹ ਭਰਾਵਾ, ਮੈਂ ਤੈਨੂੰ ਗੱਲ ਦੱਸਦਾਗਾ, ਲੋਕ ਨਹੀਂ ਸੁਖੀ ਹੁੰਦੇ ਸਾਰੀ ਉਮਰ।
ਦੱਸ, ਸੁਣਾ। ਕਿਉਂ?
ਨਾ ਨਾ, ਇਹ ਤਾਂ ਸਦੀਆਂ ਤੋਂ ਚੱਲਦੀ ਆਈ ਗੱਲ, ਚੱਲਦੀ ਰਹਿਣੀ ਆ, ਚੱਲਦੀ ਰਹੂਗੀ।
ਦੁਖੀ ਕਿਉਂ ਨਹੀਂ ਹੁੰਦੇ? ਹਾਂ। ਹੂੰ। ਹੂੰ।
ਇਹ ਤਾਂ ਦੁਖੀ ਹੋ ਰਹਿਣਗੇ, ਸੁਖੀ ਨਹੀਂ ਹੋ ਸਕਦੇ।
ਕਿਵੇਂ ਫਿਰ ਦੱਸ ਵੀ ਸੁਖੀ ਕਿਉਂ ਰਹਿਣਗੇ, ਦੁਖੀ ਕਾਹਤੋਂ ਰਹਿਣਗੇ?
ਤੈਨੂੰ ਦੱਸਦਾ ਮੈਂ ਗੱਲ ਵੀ ਸੁਖੀ ਤੇ ਦੁਖੀ, ਹਨਾ।
ਸੁਣਾ ਫਿਰ। ਹਾਂ ਹਾਂ।
ਹੁਣ ਮੰਨ ਲਾ ਤਾਂ ਸਾਈਕਲ ਲਿਆਂਦਾ,
ਹਾਂ, ਠੀਕ ਹੈ।
ਸਾਈਕਲ ਲਿਆਂਦਾ ਤਾਂ ਲਿਆਵੇਂਗਾ ਤਾਂ ਤੂੰ ਆਪਦੀ ਮਿਹਨਤ ਨਾਲ ਇੱਕ ਸਾਈਕਲ ਹੀ ਲਿਆਵੇਂਗਾ, ਕੋਈ ਜਹਾਜ਼ ਤਾਂ ਖਰੀਦ ਨਹੀਂ ਲਿਆਇਆ ਤੂੰ।
ਹਾਂ। ਹਾਂ, ਆਪਦੀ ਮਿਹਨਤ ਨਾਲ ਲਿਆਵਾਂ ਆਪਾਂ ਤਾਂ। ਹਾਂ, ਇਹ ਤਾਂ ਹੈ।
ਛੋਟੇ ਘਰੋਂ ਉੱਠਿਆ ਹੋਇਆ ਬੰਦਾ ਤੂੰ, ਹਨਾ, ਵੀ ਆਪਦੀ ਮਿਹਨਤ ਨਾਲ ਇੱਕ ਸਾਈਕਲ ਲਿਆਵੇਂਗਾ।
ਹੂੰ। ਸਾਈਕਲ ਲਿਆਵਾਂਗੇ ਆਪਾਂ ਤਾਂ।
ਉਹਨੂੰ ਦੇਖਣ ਵਾਲੇ ਹੋਣਗੇ ਜਿਹੜੇ, ਉਹਨਾਂ ਲਵੇ ਗੱਡੀਆਂ ਹੋਣਗੀਆਂ ਮਹਿੰਗੀਆਂ ਮਹਿੰਗੀਆਂ।
ਠੀਕ ਹੈ।
ਜਿਹੜੇ ਤੈਨੂੰ ਸਾਈਕਲ ਚਲਾਉਂਦੇ ਨੂੰ ਦੇਖਣਗੇ, ਉਹਨਾਂ ਲਵੇ ਗੱਡੀਆਂ ਮਹਿੰਗੀਆਂ ਮਹਿੰਗੀਆਂ ਹੋਣਗੀਆਂ।
ਹਾਂ ਹਾਂ। ਠੀਕ ਹੈ।
ਉਹ ਬੰਦੇ ਤੇਰੇ ਸਾਈਕਲ ਨੂੰ ਦੇਖ ਕੇ ਜੱਜਮੈਂਟ ਕਰੀ ਜਾਣਗੇ।
ਕੀ ਜੱਜਮੈਂਟ ਕਿਵੇਂ?
ਜੱਜਮੈਂਟ ਜਿਵੇਂ, ਇਹ ਸਾਈਕਲ ਕਿੱਥੋਂ ਲਿਆ ਓਏ, ਇਹ ਤਾਂ ਬਾਈ ਕਿਸੇ ਪਾਸੇ ਹੱਥ ਪਿਆ ਹੋਇਆ ਇਹਦਾ ਤਾਂ।
ਹੂੰ। ਜਾਂ ਕਹਿਣਗੇ ਫਿਰ ਭਾਈ ਡਾਕੇ ਮਾਰਦਾ ਮੁੰਡਾ ਹੈ।
ਹਾਂ, ਜਾਂ ਕਹਿਣਗੇ ਵੀ ਇਹ ਤਾਂ ਮੁੰਡਾ ਵੀ ਡਾਕੇ ਲੱਗ ਗਿਆ ਮਾਰ, ਇਹ ਤਾਂ ਦੋ ਨੰਬਰ ਦਾ ਧੰਦਾ ਕਰਦਾ ਬਈ ਪੱਕਾ। ਇਹ ਸਾਈਕਲ ਲੈਣ ਵਾਲਾ ਕਿੱਥੇ ਜੀ?
ਹੂੰ।
ਆਪਦੇ ਘਰੇ ਗੱਡੀਆਂ ਖੜੀਆਂ ਹੋਣਗੀਆਂ ਉਹਨਾਂ ਦੇ ਮਹਿੰਗੀਆਂ ਤੋਂ ਮਹਿੰਗੀਆਂ, ਆਪਦੇ ਮੁੰਡੇ ਉਹਨਾਂ ਦੇ ਡੇਲੀ ਕਲੱਬਾਂ 'ਚ ਜਾਂਦੇ ਹੋਣਗੇ,
ਹਾਂ, ਇਹ ਤਾਂ ਗੱਲ ਸਹੀ ਹੈ। ਹੂੰ।
ਮਹਿੰਗੀ ਤੋਂ ਮਹਿੰਗੀ ਦਾਰੂ ਪੀਂਦੇ ਹੋਣਗੇ ਉਹ ਬੰਦੇ। ਪਰ ਉਹਨਾਂ ਤੋਂ ਤੇਰਾ ਇੱਕ ਦੁਕਾਨ ਤੇ ਖੜਾ ਠੰਡਾ ਪੀਆ ਵੀ ਜਰਿਆ ਨਹੀਂ, ਹਨਾ।
ਹਾਂ, ਸਹੀ ਗੱਲ ਹੈ, ਜਰਾ ਨਹੀਂ ਜਾਂਦਾ ਉਹ ਬੈਠੀ ਹੈ ਜਨਤਾ।
ਸਹੀ ਹੈ ਗੱਲ ਮੇਰੀ ਇਹ?
ਜਮਾਂ ਸਹੀ ਆ।
ਹਾਂ, ਇਸੇ ਕਰਕੇ ਇਹ ਜਿਹੜੀ ਦੁਨੀਆ ਹੈਗੀ ਬਾਈ, ਇਹ ਆਪਦੇ ਦੁੱਖ ਤੋਂ ਦੁਖੀ ਨਹੀਂ ਹੈਗੀ।
ਹੂੰ। ਹੂੰ।
ਕੋਈ ਵੀ ਆ ਬੰਦਾ, ਉਹਨੂੰ ਆਪਦਾ ਦੁੱਖ ਨਹੀਂ ਹੈਗਾ ਵੀ ਮੈਨੂੰ ਦੁੱਖ ਆ, ਉਹਨੂੰ ਦੂਜੇ ਦਾ ਦੁੱਖ ਆ ਲਵੇ, ਗਵਾਂਢੀ ਦਾ,
ਹੂੰ। ਦੂਜੇ ਨੂੰ ਵੀ ਦੂਜਾ ਤਰੱਕੀ ਨਾ ਕਰਦੇ ਬੰਦਾ।
ਵੀ ਇਹ ਸਾਲਾ ਤਰੱਕੀ ਕਰਕੇ ਮੇਰੇ ਹੈਗਾ।
ਉਹ ਗੱਲ ਹੋਈ ਜਾਂਦਾ, ਆਰੀ ਨੂੰ ਇੱਕ ਪਾਸੇ, ਜਹਾਨ ਨੂੰ ਦੂਜੇ ਪਾਸੇ ਬੰਦੇ ਹੈ।
ਹਾਂ ਹਾਂ, ਜਹਾਨ ਨੂੰ ਦੋ ਪਾਸੇ ਕੀ, ਹੁਣ ਤਾਂ ਚਾਰੇ ਪਾਸੇ ਹੋ ਰਹੇ ਨੇ।
ਹੂੰ।
ਹੁਣ ਤਾਂ ਆਰੀ ਦੇ ਬਲੇਡ ਦੇ ਸਾਈਡਾਂ ਤੇ ਵੀ ਦੰਦੇ ਹੋ ਗਏ, ਸਾਈਡਾਂ ਤੇ।
ਹਾਂ।
ਅੱਗੇ ਤਾਂ ਦੋ ਤੇ ਹੁੰਦੇ ਸੀਗੇ।
ਦੋ ਤੇ ਹੁਣ ਚਾਰੇ ਪਾਸੇ।
ਹਾਂ, ਤੂੰ ਇਹ ਟੈਨਸ਼ਨ ਛੱਡ, ਇਹ ਤਾਂ ਲੋਕ ਨੇ ਬੋਲੇ ਭਾਈ, ਇਹ ਤਾਂ ਤੈਂ ਮਿਹਨਤ ਕਰਕੇ ਆਪਦਾ ਕੰਮ ਤੇ ਤੋਰ ਲਿਆ, ਇਹ ਤੇ ਵੀ ਦੁਖੀ ਨੇ।
ਹੂੰ। ਹੂੰ। ਹਾਂ। ਹਾਂ, ਦੁਖੀ ਨੇ।
ਕੱਲ ਨੂੰ ਮੇਰੀ ਗੱਲ ਮੰਨ, ਤੂੰ ਵਿਹਲਾ ਬਾਈ ਜੀ,
ਹਾਂ।
ਵਿਹਲਾ ਬਾਈ ਜੀ, ਉਹਨਾਂ ਦੇ ਵਿੱਚੇ ਜਾ ਕੇ ਉਹ ਤੇਰੇ ਤੇ ਫੇਰ ਵੀ ਦੁਖੀ ਹੋਣਗੇ ਵੀ ਉਰੇ ਵਿਚਾਲੇ ਆ ਕੇ ਬਹਿ ਗਿਆ ਇਹ, ਇਹ ਤਾਂ ਵੀ ਆਪਣੇ ਤੋਂ ਵੀ ਉੱਤੋਂ ਦੀ ਨਾ ਹੋ ਜੇ ਕਿਤੇ।
ਠੀਕ ਹੈ।
ਉੱਥੇ ਵੀ ਦੁਖੀ ਹੋਣਗੇ ਇਹ ਵਿਹਲੇ ਬੈਠੇ ਤੇ ਵੀ।
ਹਾਂ।
ਇਹ ਨਹੀਂ ਜਿਉਣ ਦਿੰਦੇ, ਇਹਨਾਂ ਦੀ ਨਾ ਸੋਚ।
ਹੂੰ।
ਆਪਣੇ ਮਨ ਦੀ ਕਰ। ਹੁਣ ਤੂੰ ਆਪਣੇ ਪਿੰਡ 'ਚ ਲਾ ਲਾ ਵੀ ਆਪਣੇ ਪਿੰਡ 'ਚ ਮੁੰਡਿਆਂ ਨੇ, ਨਵਿਆਂ ਜਿਹਾਂ ਨੇ ਕਿੰਨਾ ਵਧੀਆ ਕਾਰੋਬਾਰ ਤੋਰੇ ਹੋਏ ਨੇ, ਵੀਡੀਓ ਬਣਾਉਂਦੇ ਨੇ ਜਿਹੜੀ ਆ ਪਾਉਂਦੇ ਨੇ ਨੈੱਟ ਤੇ, ਹਨਾ।
ਵਧੀਆ ਤੋਰ ਰੱਖਿਆ ਐਨ ਪੂਰਾ।
ਕੋਈ ਕਿਸੇ ਨੂੰ ਉਹ ਗਲਤ ਨਹੀਂ ਬੋਲਦੇ ਵਿਚਾਰੇ, ਕਿਸੇ ਨੂੰ ਕੁਝ ਨਹੀਂ ਕਹਿੰਦੇ ਉਹ।
ਨਾ। ਹੂੰ।
ਉਹਨਾਂ ਦਾ ਆਪਦੀ ਮਿਹਨਤ ਤੇ ਜ਼ੋਰ ਆ,
ਆਪਦੀ ਮਿਹਨਤ ਤੇ ਜ਼ੋਰ ਹੈ।
ਮਿਹਨਤ ਤੇ ਜ਼ੋਰ ਆ, ਆਪਦੀ ਚੀਜ਼ ਬਣਾ ਰਹੇ ਨੇ, ਉਹਨਾਂ ਨੂੰ ਚੰਗੀ ਲੱਗਦੀ ਆ, ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਨਾਲ ਚੱਲ ਰਹੇ ਨੇ ਉਹ, ਹਨਾ।
ਚੱਲ ਰਹੇ ਨੇ।
ਉਹਨਾਂ ਨੂੰ ਲੋਕ ਕੀ ਕਹਿੰਦੇ ਨੇ? ਕੰਜਰ, ਇਹ ਤਾਂ ਸਾਲੇ ਹਰਾਮੀ ਨੇ ਸਿਰੇ ਦੇ, ਇਹ ਤਾਂ ਬਹੁਤ ਬੜੇ ਵਿਗੜੇ ਹੋਏ ਨੇ, ਇਹਨਾਂ ਨੇ ਤਾਂ ਪਿੰਡ 'ਚ ਗੰਦ ਪਾਤਾ,
ਕੰਜਰ। ਹੂੰ। ਹੂੰ। ਹਾਂ।
ਇਹ ਤਾਂ ਜਮੀ ਲੰਡਰਪਣਾ ਹੈਗਾ।
ਸਹੀ ਗੱਲ ਹੈ।
ਉਹ ਯਾਰ ਕਿਸੇ ਨੂੰ ਗਲਤ ਬੋਲਦੇ ਨੇ?
ਕਿਸੇ ਨੂੰ ਗਲਤ ਨਹੀਂ ਬੋਲਦੇ ਉਹ।
ਕੰਮ ਨਹੀਂ ਮਿਲਿਆ, ਚੰਗੇ ਪੜ੍ਹੇ ਲਿਖੇ ਮੁੰਡੇ ਨੇ ਸਾਰੇ ਉਹ, ਕੰਮ ਨਹੀਂ ਮਿਲਿਆ ਹੈਗਾ, ਕਿਸੇ ਪਾਸੇ ਰੁਜ਼ਗਾਰ ਨਹੀਂ ਮਿਲਿਆ, ਹਨਾ।
ਇਹ ਤਾਂ ਹੈ। ਉਹਨਾਂ ਨੇ ਆਪਦਾ ਕੰਮ ਤੋਰ ਲਿਆ।
ਕੁਛ ਤਾਂ ਕਰੂਗਾ ਬੰਦਾ, ਕਿਸੇ ਨਸ਼ੇ ਪੱਤੇ 'ਚ ਨਹੀਂ ਪਏ ਹੈਗੇ ਉਹ ਬੰਦੇ, ਦੇਖ
ਉਹ ਤਾਂ ਹੈ ਭੁੱਖਾ। ਹਾਂ, ਕੰਮ ਤੋਂ ਨਸ਼ੇ ਪੱਤੇ ਤੋਂ ਦੂਰ ਨੇ ਆਪਦਾ, ਆਪਦੀ ਮਿਹਨਤ ਕਰਦੇ ਨੇ।
ਨਸ਼ੇ ਪੱਤੇ ਤੋਂ ਦੂਰ ਨੇ, ਆਪੋ ਹਾਂ ਆਪਦੀ ਮਿਹਨਤ ਕਰ ਰਹੇ ਨੇ, ਕੰਮ ਕਰ ਰਹੇ ਨੇ ਬੰਦੇ। ਉਹਨਾਂ ਨੂੰ ਵੀ ਲੋਕ ਯਾਨੀ ਕਿ ਯਾਰ ਬਹੁਤ ਮਾੜਾ ਬੋਲਦੇ ਨੇ।
ਹਾਂ, ਇਹ ਤਾਂ ਗੱਲ ਸਹੀ ਹੈ ਤੇਰੀ।
ਆਪਦੀ ਜ਼ਿੰਦਗੀ 'ਚ ਛੋਟੇ ਵੀਰ ਅੱਗੇ ਵਧ,
ਠੀਕ ਹੈ।
ਇਹਨਾਂ ਦੇ ਪਿੱਛੇ ਨਾ ਲੱਗ, ਇਹਨਾਂ ਨੇ ਤਾਂ ਇਹੀ ਕੰਮ ਕਰਨਾ ਗਾ, ਇਹੀ ਕਰਦੇ ਰਹਿਣਗੇ।
ਠੀਕ ਹੈ, ਠੀਕ। ਹੂੰ।
ਠੀਕ ਆ ਗੱਲ।
ਠੀਕ।